ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਜਿੰਨੇ ਵੀ ਲੋਕੀ ਇਸ ਟਾਈਮ ਸਾਡੇ ਨਾਲ ਜੁੜੇ ਆ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਕਿ ਇਸ ਟਾਈਮ ਅਸੀਂ, ਮੇਰੇ ਨਾਲ ਜੱਜ ਸਿੰਘ ਸਾਹਿਬ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ ਇਸ ਟਾਈਮ ਮੌਜੂਦ ਨੇ। ਅਸੀਂ ਬੈਠੇ ਆ ਕੌਮੀ ਇਨਸਾਫ ਮੋਰਚੇ ਤੇ ਔਰ ਬਹੁਤ ਸਾਰੇ ਲੋਕੀ ਐਸੇ ਨੇ ਜਿਨ੍ਹਾਂ ਨੂੰ ਪਤਾ ਕਿ ਮੋਹਾਲੀ ਤੇ ਪਿਛਲੇ ਦੋ ਸਾਲ ਤੋਂ ਵੀ ਉੱਪਰ ਟਾਈਮ ਉੱਪਰ ਦਾ ਸਮਾਂ ਹੋ ਗਿਆ, ਮੈਨੂੰ ਲੱਗਦਾ ਬਾਰਾਂ ਤੇਰਾਂ ਦਿਨ ਉੱਪਰ ਹੋ ਗਏ, ਇਹ ਮੋਰਚਾ ਚੜ੍ਹਦੀ ਕਲਾ 'ਚ ਇੱਥੇ ਚੱਲ ਰਿਹਾ ਹੈ। ਹੁਣ ਇਹ ਤੁਹਾਡੇ ਸਾਰਿਆਂ ਲਈ ਲਾਈਵ ਕਿਉਂ ਅਸੀਂ ਆਏ ਆ? ਮੈਂ ਚਾਹੁੰਦੀ ਹਾਂ ਕਿ ਇਹ ਐਟ the same time Baba ji ਦੇ ਹੈਂਡਲ ਤੇ ਵੀ ਲਾਈਵ ਚੱਲ ਰਿਹਾ ਹੈ ਔਰ ਮੇਰੇ ਵੀ ਇੱਥੇ ਲਾਈਵ ਚੱਲ ਰਿਹਾ ਹੈ, ਔਰ ਜਿੰਨੀ ਵੀ ਸੰਗਤ ਦੇਖ ਰਹੀ ਹੈ, ਜਿੰਨੇ ਵੀ ਲੋਕੀ ਦੇਖ ਰਹੇ ਨੇ, those who are Sikh and non Sikh, ਇਹ ਇਸ ਟਾਈਮ ਬਹੁਤ ਇੰਪੋਰਟੈਂਟ ਹੈ ਤੁਹਾਡੇ ਸਾਰਿਆਂ ਨੂੰ ਦੱਸਣਾ ਕਿ ਆਉਣ ਵਾਲੀ ਪੱਚੀ ਜਨਵਰੀ ਨੂੰ ਇੱਥੇ ਇੱਕ ਵੱਡਾ ਇਕੱਠ, ਵੱਡੀ ਮਹਾਪੰਚਾਇਤ ਕੀਤੀ ਜਾ ਰਹੀ ਆ। ਔਰ ਕਿਉਂ ਕੀਤੀ ਜਾ ਰਹੀ ਹੈ ਵੱਡੀ ਮਹਾਪੰਚਾਇਤ? ਪਹਿਲੀ ਗੱਲ ਹੈ, ਮਹਾਪੰਚਾਇਤ ਜਿੰਨੇ ਵੀ ਕੌਮੀ ਇਨਸਾਫ ਮੋਰਚੇ ਦੀ ਪ੍ਰਬੰਧਕ ਕਮੇਟੀ ਆ, ਉਹਨਾਂ ਵੱਲੋਂ, ਆਪਣੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਇਹ ਇਹਦਾ ਇੱਕ ਕਾਲ ਦਿੱਤਾ ਗਿਆ ਹੈਗਾ। ਔਰ ਸਾਰੇ ਜਿੰਨੇ ਵੀ ਲੋਕ ਹੈ, ਮੈਂ ਸਾਰਿਆਂ ਤੋਂ ਰਿਕੁਐਸਟ ਕਰਾਂਗੀ, ਤੁਸੀਂ ਕਿੱਥੇ ਕਿੱਥੇ ਭਾਰਤ 'ਚ ਜਾਂ ਪੰਜਾਬ 'ਚ ਕਿਧਰੇ ਵੀ ਬੈਠੇ ਹੋ, ਇਸ ਪੱਚੀ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਤੁਸੀਂ ਹੁੰਮ ਹੁਮਾ ਕੇ ਕੌਮੀ ਇਨਸਾਫ ਮੋਰਚੇ ਤੇ ਪਹੁੰਚਣਾ ਹੈ, ਬੰਦੀ ਸਿੰਘਾਂ ਦੀ ਰਿਹਾਈ ਲਈ, ਬੇਅਦਬੀਆਂ ਲਈ। ਔਰ ਔਰ ਜਨਰਲੀ ਮੈਂ ਇੱਕ ਸਮਾਜ ਨੂੰ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਅਸੀਂ ਬਾਹਰ ਵਾਲੇ ਸੁਣਦੇ ਹਾਂ ਕਿ ਜੀ ਤੁਸੀਂ ਸੰਵਿਧਾਨ, ਪੰਜਾਬ 'ਚ ਜਿਹੜੇ ਲੋਕੀ ਆ, ਅਸੀਂ ਇਹ ਤਾਂ ਅੱਤਵਾਦੀ ਹੋ ਗਏ, ਆਪਣੇ ਹੱਕ ਮੰਗਦੇ ਆ ਨਾ ਤੇ ਪਰਚੇ ਪਾਏ ਜਾਂਦੇ ਆ, ਇਹ ਤਾਂ ਸੰਵਿਧਾਨ ਦੇ ਵਿਰੁੱਧ ਚੱਲਦੇ ਆ। ਹੁਣ ਮੈਨੂੰ ਦੱਸੋ, ਦੋ ਸਾਲ ਤੋਂ ਸ਼ਾਂਤਮਈ ਅੰਦੋਲਨ ਇੱਥੇ ਬਹਿ ਕੇ ਅਸੀਂ ਕਰ ਰਹੇ ਹਾਂ ਮੋਹਾਲੀ, ਕਿੰਨਾ ਸੰਵਿਧਾਨਿਕ ਅਧਿਕਾਰ ਆਪਣੇ ਮੰਗ ਰਹੇ ਹਾਂ। ਹੁਣ ਦੱਸੋ, ਸੰਵਿਧਾਨ ਦੇ ਰਾਹੀਂ ਕੌਣ ਚੱਲ ਰਿਹਾ? ਅਸੀਂ ਚੱਲ ਰਹੇ ਹਾਂ ਜਾਂ ਸਰਕਾਰਾਂ ਚੱਲ ਰਹੀਆਂ? ਅਸੀਂ ਹੀ ਨਾ। ਪੀਸਫੁਲ ਪ੍ਰੋਟੈਸਟ ਜੋ ਸਾਡਾ ਇੱਥੇ ਲੱਗਿਆ ਹੋਇਆ, ਅਸੀਂ ਕੀ ਮੰਗ ਰਹੇ ਹਾਂ? ਆਪਣੇ ਸੰਵਿਧਾਨਿਕ ਅਧਿਕਾਰ। ਅਸੀਂ ਕਹਿ ਰਹੇ ਕਿ ਜੋ ਸਾਡੀਆਂ ਮੰਗਾਂ ਹੈਗੀਆਂ ਉਹ ਦੇ ਦਿਓ। ਤੁਸੀਂ ਸਾਡੇ ਜਰਨੈਲਾਂ ਨੂੰ, ਸਾਡੀ ਕੌਮ ਦੇ ਸੂਰਮਿਆਂ ਨੂੰ ਜੇਲ੍ਹਾਂ ਦੇ ਵਿੱਚ ਰੱਖਿਆ, ਉਹਨਾਂ ਨੇ ਸੰਵਿਧਾਨ ਦੇ ਰਾਹੀਂ ਚੱਲਦੇ ਹੋਏ ਆਪਣੀ ਉਮਰ ਕੈਦ ਕੱਟ ਲਈ, ਚੌਦਾਂ ਸਾਲ ਤੋਂ ਵੀ ਉੱਪਰ ਹੋ ਗਏ, ਪੱਚੀ ਪੱਚੀ, ਤੀਹ ਤੀਹ, ਪੈਂਤੀ ਪੈਂਤੀ, ਛੱਤੀ ਛੱਤੀ ਸਾਲ ਹੋ ਗਏ ਜੇਲ੍ਹਾਂ 'ਚ ਬੈਠੇ ਲੋਕਾਂ ਨੂੰ। ਅਸੀਂ ਤੁਹਾਨੂੰ ਰਿਕੁਐਸਟ ਕਰ ਰਹੇ ਹਾਂ ਕਿ ਤੁਸੀਂ ਪਲੀਜ਼ ਸੰਵਿਧਾਨ ਨੂੰ ਮੰਨ ਕੇ ਉਹਨਾਂ ਨੂੰ ਛੱਡ ਦਿਓ, ਕਿਉਂਕਿ ਸਾਡੀ ਇੱਕ ਹੀ ਲਾਈਨ ਹੈ, ਸੰਵਿਧਾਨ ਕਹਿੰਦਾ ਬੰਦੀ ਸਿੰਘ ਰਿਹਾ ਕਰੋ। ਔਰ ਤੁਹਾਡੀ ਸਿਹਤ ਤੇ ਮੈਨੂੰ ਲੱਗਦਾ ਕਿਸੇ ਵੀ ਕਿਸਮ ਦਾ ਕੋਈ ਅਸਰ ਨਹੀਂ ਹੋ ਰਿਹਾ। ਸਰਕਾਰਾਂ, ਚਾਹੇ ਉਹ ਇੱਥੇ ਦੀ ਸਰਕਾਰ ਹੋਵੇ ਚਾਹੇ ਪੰਜਾਬ ਦੀ, ਚਾਹੇ ਉਹ ਸੈਂਟਰ ਦੀ ਸਰਕਾਰ ਹੋਵੇ, ਦੋਨੋਂ ਹੀ ਸਰਕਾਰ ਦੇ ਮੰਤਰੀ ਵੀ ਆਉਂਦੇ ਨੇ, ਗੱਲ ਵੀ ਸੁਣਦੇ ਨੇ, ਗੱਲ ਸੁਣ ਕੇ ਅਣਸੁਣੀ ਕਰਕੇ ਚਲੇ ਜਾਂਦੇ ਨੇ, ਦੁਬਾਰਾ ਪਿੱਛੇ ਕੁਝ ਨਹੀਂ ਮੁੜ ਕੇ ਦੇਖਦੇ। ਹੁਣ ਇਹੀ ਮਹਾਪੰਚਾਇਤ ਜੋ ਹੋਣ ਵਾਲੀ ਹੈ, ਇਹਦੇ ਵਿੱਚ ਇੱਕ ਬਹੁਤ ਵੱਡਾ ਐਲਾਨ ਵੀ ਕੀਤੇ ਜਾਣਗੇ ਇਸ ਮਹਾਪੰਚਾਇਤ ਤੇ। ਇਸ ਕਰਕੇ ਮੈਂ ਚਾਹੁੰਦੀ ਹਾਂ ਕਿ ਜਿੰਨੇ ਵੀ ਸਾਡੇ ਪੰਜਾਬ ਦੇ ਮਸਲੇ ਨੇ, ਜਿੰਨੇ ਵੀ ਗਰੀਬ ਲੋਕ ਹੋ ਗਏ, ਉਹਨਾਂ ਦੇ ਮਸਲੇ, ਸਾਡਾ ਯੂਥ ਨਸ਼ਿਆਂ ਵਿੱਚ ਬਰਬਾਦ ਹੋ ਰਿਹਾ ਹੈ, ਡਰੱਗਸ ਜਾਣਬੁੱਝ ਕੇ ਸਪਾਂਸਰ ਕੀਤੀ ਜਾ ਰਹੀ ਹੈ ਪੰਜਾਬ ਦੇ ਵਿੱਚ, ਕਿਉਂਕਿ ਮਾਰਸ਼ਲ ਕੌਮ ਨੂੰ ਤੁਸੀਂ ਮਾਰਨਾ, ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਪੰਜਾਬ ਦੇ ਆਪਣੇ ਜਿੰਨੇ ਮਸਲੇ ਹੈਗੇ, ਇਸ ਮਸਲਿਆਂ ਨੂੰ ਜੇ ਆਪਾਂ ਲੜਨਾ, ਜੇ ਆਪਾਂ ਜਿੱਤ ਪ੍ਰਾਪਤੀ ਕਰਨੀ ਹੈ, ਕਿਉਂਕਿ ਸਾਡੀ ਕੌਮ ਨੇ ਨਾ ਕਦੇ ਮੰਗਿਆ ਨਹੀਂ ਹੈਗਾ, ਅਸੀਂ ਮੰਗਣ ਵਾਲੇ ਹੈ ਹੀ ਨਹੀਂ, ਅਸੀਂ ਹੱਕ ਲੜ ਕੇ ਲਏ ਨੇ, ਸਾਡੇ ਗੁਰੂਆਂ ਦੀਆਂ ਕੁਰਬਾਨੀਆਂ ਹੀ ਰਹੀਆਂ ਨੇ ਕਿ ਅਸੀਂ ਯੋਧੇ ਹਾਂ। ਸੋ ਮੈਂ ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਅਸੀਂ ਜੇ ਅਲੱਗ-ਅਲੱਗ ਹੋ ਕੇ ਲੜਾਂਗੇ ਤਾਂ ਸਾਡੀ ਹਾਰ ਆ। ਅਸੀਂ ਇੱਕ ਹੋ ਕੇ ਹਾਈ ਟਾਈਮ ਹੈ, ਆਪਾਂ ਨੂੰ ਨਾਲ ਆਉਣਾ ਪੈਣਾ ਹੈ ਔਰ ਲੜਨਾ ਪੈਣਾ ਹੈ, ਕਿਉਂਕਿ ਜੇ ਅਸੀਂ ਨਾਲ ਹੋ ਕੇ ਨਹੀਂ ਲੜਾਂਗੇ ਤੇ ਆਪਾਂ ਨੂੰ ਕੁਝ ਨਹੀਂ ਮਿਲੂਗਾ। ਇਸ ਕਰਕੇ ਮੇਰੀ ਬੇਨਤੀ ਹੈ ਸੰਗਤ ਜੀ, ਮੇਰੀ ਬੇਨਤੀ ਹੈ ਯੂਥ ਨੂੰ, ਮੇਰੀ ਬੇਨਤੀ ਹੈ ਬੀਬੀਆਂ ਨੂੰ, ਤੁਸੀਂ ਮਾਈ ਭਾਗੋ ਦੇ ਵੰਸ਼ਜ ਹੋ, ਤੁਹਾਡੇ ਕੰਧਿਆਂ ਤੇ ਬਹੁਤ ਵੱਡੀ ਮੋਰਲ ਰਿਸਪੌਂਸਿਬਿਲਿਟੀ ਆ ਕਿ ਆਓ ਸਾਰੇ ਇਕੱਠੇ ਹੋਕਰ ਆਪਣੇ ਹੱਕ ਮੰਗੀਏ। ਔਰ ਜਿਨ੍ਹਾਂ ਦੇ ਵੀ ਅੰਦਰ, ਮੈਂ ਇੱਕ ਬਾਰ-ਬਾਰ ਚੀਜ਼ ਕਹਿੰਦੀ ਆ, ਕਿਸੇ ਵੀ ਚੀਜ਼ ਦਾ ਹੰਕਾਰ ਹੋਇਆ, ਜਿਨ੍ਹਾਂ ਦੇ ਅੰਦਰ ਇਹ ਚੀਜ਼ ਹੋਈ, ਜੋ ਵੀ ਸਿੱਖ, ਮੈਂ ਬਾਰ-ਬਾਰ ਕਹਿੰਦੀ ਆ, ਜਾਂ ਜੋ ਵੀ ਬੰਦਾ ਜਾਤ ਪਾਤ ਨੂੰ ਮੂਹਰੇ ਰੱਖ ਕੇ ਚੱਲਦਾ ਹੋਏ, ਜਾਤ ਪਾਤ ਮੰਨਦਾ ਹੋਏ, ਪਲੀਜ਼ ਉਹ ਸਿੱਖ ਨਹੀਂ ਹੈਗਾ, ਉਹ ਗੁਰੂਆਂ ਦੀਆਂ ਬਾਣੀਆਂ ਦੇ ਗੁਰੂਆਂ ਦੇ ਰਸਤੇ ਤੇ ਨਹੀਂ ਚੱਲ ਰਿਹਾ। ਔਰ ਜੋ ਵੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਿੱਛੇ ਰੱਖ ਕੇ ਗੁਰਸਿੱਖ ਬਣ ਕੇ ਆਏਗਾ, ਉਹ ਅੱਗੇ ਆ ਕੇ ਲੜੂਗਾ ਔਰ ਇਸ ਮੋਰਚੇ ਤੇ ਸ਼ਮੂਲੀਅਤ ਕਰੂਗਾ। ਪੱਚੀ ਤਰੀਕ ਨੂੰ ਗਿਆਰਾਂ ਵਜੇ ਹੁਮ ਹੁਮਾ ਕੇ ਪਹੁੰਚੂਗਾ ਜੀ। ਬਹੁਤ ਧੰਨਵਾਦ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕੌਮੀ ਇਨਸਾਫ ਮੋਰਚਾ ਚੰਡੀਗੜ੍ਹ ਮੋਹਾਲੀ, ਜਿਹੜਾ ਕਿ ਦੋ ਸਾਲ ਤੋਂ ਉੱਤੇ ਟਾਈਮ ਹੋ ਗਿਆ, ਦੋ ਸਾਲ ਪੰਦਰਾਂ ਵੀਹ ਦਿਨ ਹੋ ਗਏ ਇਸ ਮੋਰਚੇ ਚੱਲਦੇ ਨੂੰ। ਸਾਡੇ ਨਾਲ ਡਾਕਟਰ ਰੀਤੂ ਸਿੰਘ ਜੀ, ਜਿਹੜੇ ਕਿ ਇਸ ਮੋਰਚੇ ਦੀ ਕਮੇਟੀ ਦੇ ਮੈਂਬਰ ਵੀ ਨੇ ਤੇ ਬੜੀ ਚੜ੍ਹਦੀ ਕਲਾ 'ਚ ਤੁਸੀਂ ਦੇਖਿਆ ਸੰਘਰਸ਼ ਲੜਦੇ ਆ ਰਹੇ ਨੇ। ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ, ਦਾਸ ਬਾਬਾ ਕੁਲਵਿੰਦਰ ਸਿੰਘ ਚਮਕੌਰ ਸਾਹਿਬ, ਸਾਰੇ ਜਾਣਦੇ ਹੀ ਹੈ, ਕਿਉਂਕਿ ਬੜਾ ਵੱਡਾ ਸੰਘਰਸ਼ ਹੈ ਬੰਦੀ ਸਿੰਘਾਂ। ਜਿੱਥੇ ਅਸੀਂ ਬੰਦੀ ਸਿੰਘਾਂ ਦੀ ਲੜਾਈ ਲੜਨੀ ਆ, ਉੱਥੇ ਹੀ ਜਿਹੜਾ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਥਾਂ ਥਾਂ ਤੇ ਹੋਈ ਹੈ, ਉਹਨਾਂ ਦਾ ਇਨਸਾਫ ਵੀ ਲੈਣਾ, ਕਿਉਂਕਿ ਜਿਹੜਾ ਮੋਰਚਾ ਲੱਗਿਆ ਸੀਗਾ, ਜਿੱਥੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਚੱਲਿਆ ਹੈ, ਨਾਲ ਹੀ ਗੁਰੂ ਦੀ ਬੇਅਦਬੀਆਂ ਤੇ ਕੋਈ ਕਾਨੂੰਨ ਬਣ ਸਕੇ, ਇਹੋ ਜਿਹਾ ਕਾਨੂੰਨ ਤਿੰਨ ਸੌ ਦੋ ਵਰਗਾ, ਜਿੱਥੇ ਕਿ ਉਮਰ ਕੈਦ ਦੀ ਸਜ਼ਾ ਹੋਵੇ, ਜਿਹੜਾ ਕਿ ਜਿਹਨੇ ਬੇਅਦਬੀ ਕਰਨੀ ਹੈ ਘੱਟੋ ਘੱਟ ਵੀ ਉਹ ਦਸ ਵਾਰੀ ਸੋਚੇ। ਹੁਣ ਛੋਟਾ ਜਿਹਾ ਪਰਚਾ ਕਰਦੇ ਪਚਾਨਵੇਂ ਦਾ, ਉਹਦਾ ਉੱਥੇ ਜ਼ਮਾਨਤ ਹੋ ਜਾਂਦੀ ਜਾਂ ਉਹਨੂੰ ਮੱਤ ਬੁੱਧੀ ਦੱਸ ਦਿੰਦੇ ਆ, ਕਮਲਾ ਦੱਸ ਦਿੰਦੇ। ਇਸ ਕਰਕੇ ਜਿਹੜਾ ਆਪਾਂ ਪੱਚੀ ਜਨਵਰੀ ਨੂੰ ਬੜਾ ਵੱਡਾ ਇਕੱਠ ਇੱਕ ਮਹਾਪੰਚਾਇਤ ਦੀ ਤਰ੍ਹਾਂ ਖਾਲਸਾ ਪੰਥ ਵੱਲੋਂ ਐਲਾਨਿਆ ਗਿਆ ਹੈ, ਨਿਹੰਗ ਸਿੰਘ ਜਥੇਬੰਦੀਆਂ ਵੱਲੋਂ, ਸਮੁੱਚੀ ਇਸ ਮੋਰਚੇ ਦੀ ਟੀਮ ਵੱਲੋਂ, ਕਮੇਟੀ ਵੱਲੋਂ, ਤੇ ਜਿਨ੍ਹਾਂ ਪੰਜਾਬ ਦਾ ਯੂਥ, ਸਾਡੀਆਂ ਭੈਣਾਂ ਦੇਸ਼ਾਂ ਵਿਦੇਸ਼ਾਂ 'ਚ, ਪੂਰੇ ਭਾਰਤ ਤੇ, ਦੇਖੋ ਇਹ ਬੜਾ ਵੱਡਾ ਸੰਘਰਸ਼ ਆ, ਜਾਗਦੀਆਂ ਜ਼ਮੀਰਾਂ ਵਾਲਿਆਂ ਦਾ ਸੰਘਰਸ਼ ਆ। ਦੇਖੋ, ਸਾਰੀ ਜ਼ਿੰਦਗੀ ਆਪਾਂ ਇਤਿਹਾਸ ਪੜ੍ਹਦੇ ਆ, ਜਿੱਥੇ ਆਪਾਂ ਇਤਿਹਾਸ ਪੜ੍ਹਨਾ ਏ ਉੱਥੇ ਆਪਾਂ ਇਤਿਹਾਸ ਲਿਖਣਾ ਵੀ ਆਪਣਾ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਵੀ ਉਹ ਸਮਾਂ ਆਇਆ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕਈ ਸਿੰਘ ਉਸ ਟਾਈਮ ਤੇ ਬਦਾਵੇ ਦੇ ਕੇ ਵੀ ਭੱਜੇ ਦਸਵੇਂ ਪਾਤਸ਼ਾਹ ਮਹਾਰਾਜ ਨੂੰ, ਸਾਰਿਆਂ ਨੂੰ ਪਤਾ। ਭਾਵੇਂ ਹੁਣ ਚਾਲੀ ਮੁਕਤਿਆਂ ਦਾ ਦਿਹਾੜਾ ਚੱਲਿਆ ਹੈ, ਉੱਥੇ ਆ ਕੇ ਉਹਨਾਂ ਨੇ ਮਾਫੀ ਮੰਗੀ, ਉਹਨਾਂ ਦੀ ਸ਼ਹੀਦੀ ਹੋਈ, ਪਰ ਇੱਕ ਸਮੇਂ 'ਚ ਉਹਨਾਂ ਨੇ ਮਹਾਰਾਜ ਨੂੰ ਬਦਾਵਾ ਦਿੱਤਾ ਸੀ। ਉਸੇ ਤਰ੍ਹਾਂ ਹੀ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਕੁਝ ਬਰਾੜ ਭਰਾਵਾਂ ਨੇ ਉੱਥੇ ਮਹਾਰਾਜ ਦਾ ਘੋੜਾ ਫੜ ਕੇ ਤਨਖਾਹਾਂ ਮੰਗੀ ਆ, ਪਰ ਉੱਥੇ ਉਹ ਵੀ ਇਤਿਹਾਸ 'ਚ ਲਿਖਿਆ ਗਿਆ। ਜਿਵੇਂ ਕਿ ਬਾਬਾ ਬੰਦਾ ਸਿੰਘ ਬਹਾਦਰ ਗੁਰਦਾਸ ਨੰਗਲ ਦੀ ਗੜੀ 'ਚ ਕੈਦ ਰਹੇ, ਉੱਥੇ ਵੀ ਬਾਬਾ ਵਿਨੋਦ ਸਿੰਘ ਦੀ ਚਾਰ ਪੰਜ ਸੌ ਦਾ ਜਥਾ ਲੈ ਕੇ ਉੱਥੋਂ ਭੱਜ ਕੇ ਨਿਕਲੇ, ਧੋਖਾ ਦੇ ਕੇ ਲਾ ਲਓ, ਕਿਉਂਕਿ ਆਪਾਂ ਕਹਿ ਦਿੰਦੇ ਆ, ਪਰ ਗੁਰਦਾਸ ਨੰਗਲ ਦੀ ਗੜੀ ਦੇ ਵਿੱਚ ਜਿੰਨੇ ਗੁਰੂ ਘਰ ਆ ਉੱਥੇ ਲਿਖ ਕੇ ਬੋਰਡ ਲਾਏ ਗਏ ਨੇ ਵੀ ਕਿਹੜੇ ਕਿਹੜੇ ਉਸ ਟਾਈਮ ਤੇ ਗਰਦਾਰੀਆਂ ਕਰਕੇ ਭੱਜੇ ਸੀ। ਇਸ ਕਰਕੇ ਆਪਾਂ ਜਿਹੜੇ ਜਾਗਦੇ ਜ਼ਮੀਰਾਂ ਵਾਲੇ ਆ, ਦੇਖੋ ਭਾਈ ਜਗਤਾਰ ਸਿੰਘ ਜੀ ਹਵਾਰਾ ਜਦੋਂ ਚੱਬੇ ਦੀ ਧਰਤੀ ਤੇ ਇਕੱਠ ਹੋਇਆ ਸੀ, ਦਸ ਲੱਖ ਦੇ ਇਕੱਠ ਨੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਐਲਾਨਿਆ ਸੀਗਾ, ਇੱਕ ਆਜ਼ਾਦ ਸੋਚ ਵਾਲੇ ਜਥੇਦਾਰ। ਕਿਉਂਕਿ ਜੇ ਆਪਾਂ ਗੁਲਾਮੀ ਮਨੋਂ ਵਿਸਾਰਨੀ ਆ ਤੇ ਸਾਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਸਿਧਾਂਤਾਂ ਤੇ ਪਹਿਰਾ ਦੇਣਾ ਪੈਣਾ। ਜਾਤ ਪਾਤ ਖਤਮ ਕਰਕੇ ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਵਰਨ ਕੁਲ ਸਾਰਿਆਂ ਦਾ ਨਾਸ ਕਰਕੇ ਖਾਲਸਾ ਪੰਥ ਦੀ ਸਾਜਨਾ ਕੀਤੀ ਸੀ, ਉਸੇ ਤਰ੍ਹਾਂ ਹੀ ਆਪਾਂ ਚੜ੍ਹਦੀ ਕਲਾ 'ਚ ਇਹ ਸੰਘਰਸ਼ ਕਰਨਾ ਹੈ। ਕਿਉਂਕਿ ਜਿਹੜੇ ਸਾਡੇ ਬੰਦੀ ਸਿੰਘ ਇਹ ਕੋਈ ਉਹਨਾਂ ਦੇ ਆਪਣੇ ਮਸਲੇ ਨਹੀਂ ਸੀ, ਕੋਈ ਘਰਾਂ ਦੀਆਂ ਲੜਾਈਆਂ ਨਹੀਂ ਸੀ। ਤੁਹਾਨੂੰ ਪਤਾ ਚੁਰਾਸੀ ਤੋਂ ਬਾਅਦ ਪੰਜਾਬ ਦੇ ਅਕਾਲ ਤਖਤ ਸਾਹਿਬ ਸਾਡਾ ਢਾਇਆ ਗਿਆ, ਜਿੱਥੇ ਕਿ ਸਾਡੀ ਦੁਨੀਆ ਝੁਕਦੀ, ਸਾਡਾ ਯੂ ਐਨ ਓ ਖਾਲਸਾ ਪੰਥ ਦਾ। ਜਦੋਂ ਉਹ ਢਾਇਆ ਗਿਆ ਉਸ ਟਾਈਮ ਨੌਜਵਾਨਾਂ 'ਚ ਰੋਸ ਸੀਗਾ। ਪੰਜਾਬ ਦੀਆਂ ਸਰਕਾਰਾਂ ਨੇ, ਸੈਂਟਰ ਦੀਆਂ ਸਰਕਾਰਾਂ ਨੇ ਅਕਾਲ ਤਖਤ ਢਾਇਆ। ਜਿਹੜੀ ਉਸ ਟਾਈਮ ਦੀ ਸਰਕਾਰ ਸੀ, ਉਸ ਟਾਈਮ ਦਾ ਸੀਐਮ ਬੇਅੰਤ ਸਿੰਘ, ਜਿਹਨੂੰ ਆਪਾਂ ਬੁੱਚੜ ਵੀ ਕਹਿੰਦੇ ਪੰਜਾਬ 'ਚ, ਕੇਪੀਐਸ ਗਿੱਲ ਵਰਗੇ ਜਿਹੜੇ ਕਿ ਜਿਨ੍ਹਾਂ ਨੇ ਪੰਜਾਬ ਦਾ ਘਾਣ ਕੀਤਾ, ਸਾਡਾ ਬੱਚਾ ਬੱਚਾ ਮਾਰਿਆ, ਹਜ਼ਾਰਾਂ ਨੌਜਵਾਨ ਮਾਰੇ, ਕਈ ਘਰਾਂ 'ਚ ਹਜੇ ਤੱਕ ਦੀਵੇ ਨਹੀਂ ਬਲੇ।
ਕਿੰਨੀਆਂ ਸਾਡੀਆਂ ਭੈਣਾਂ ਨਾਲ ਰੇਪ ਹੋਏ, ਉਹਨਾਂ ਦਾ ਬਦਲਾ ਸਾਡੇ ਬੰਦੀ ਸਿੰਘਾਂ ਨੇ ਲਿਆ। ਭਾਈ ਜਗਤਾਰ ਸਿੰਘ ਹਵਾਰੇ ਹਰਾਂ ਨੇ, ਭਾਈ ਜਗਤਾਰ ਸਿੰਘ ਤਾਰਾ ਜੀ, ਭੁੱਲਰ ਜੀ, ਰਾਜੂਆਣਾ ਸਾਹਿਬ, ਜਿੰਨੇ ਵੀ ਸਾਡੇ ਬੰਦੀ ਸਿੰਘ ਹੋਏ ਆ, ਭਾਵੇਂ ਅੱਜ ਦੇ ਸਮੇਂ 'ਚ ਭਾਈ ਅੰਮ੍ਰਿਤਪਾਲ ਸਿੰਘ ਦੀ ਲਾ ਲਓ, ਉਹਨਾਂ ਤੇ ਵੀ ਸਰਕਾਰ ਨੇ ਝੂਠੇ ਮੁਕੱਦਮੇ ਲਾਏ, ਐਨ ਐਸ ਏ ਲਾਇਆ। ਦੇਖੋ, ਜੇ ਅੱਜ ਅਸੀਂ ਨਹੀਂ ਜਾਗ ਸਕਦੇ, ਸਾਡੀਆਂ ਜ਼ਮੀਰਾਂ ਨਹੀਂ ਜਾਗ ਸਕਦੀਆਂ, ਤੇ ਜਦੋਂ ਸਾਡੇ ਆਪਣੇ ਉੱਤੇ ਆ ਗਈ, ਸਾਡੇ ਬੱਚਿਆਂ ਤੇ ਆ ਗਈ, ਤਾਂ ਆਉਣ ਵਾਲੇ ਸਮੇਂ 'ਚ ਅਸੀਂ ਕੀ ਕਰਾਂਗੇ? ਸਾਡਾ ਕੋਈ ਆਪਣਾ ਸਵਾਰਥ ਨਹੀਂ ਹੈਗਾ। ਦੋ ਸਾਲ ਬਹਿਣਾ ਬੜਾ ਔਖਾ ਹੈ। ਅੱਜ ਦੇ ਸਮੇਂ 'ਚ ਦੇਖੋ, ਇੱਕ ਦਿਨ ਕੋਈ ਘਰ ਨਹੀਂ ਛੱਡ ਸਕਦਾ। ਪਰ ਉਹ ਸਿੰਘਾਂ ਦੀ ਵੀ ਤੁਸੀਂ ਦੇਖੋ ਜਿਹੜੇ ਦੋ ਦੋ ਸਾਲ ਹੋ ਗਏ ਮੋਰਚਿਆਂ 'ਚ ਬੈਠੇ ਨੂੰ। ਖਾਲਸਾ ਪੰਥ ਉਹ ਆ ਜਿਹੜਾ ਅਸੀਂ ਮੁੱਠੀ ਮੁੱਠੀ ਛੋਲੇ ਚੱਬ ਕੇ ਗੁਜ਼ਾਰਾ ਕਰਦੇ ਰਹੇ ਜੰਗਲਾਂ ਦੇ ਵਿੱਚ, ਉਦੋਂ ਵੀ ਖਾਲਸੇ ਨੇ ਹਾਰ ਨਹੀਂ ਮੰਨੀ। ਤੇ ਅੱਜ ਤੁਸੀਂ ਦੇਖੋ ਸਾਡੇ ਮਸਲੇ ਕਿੱਥੇ ਖੜੇ ਆ। ਸਹੀ ਏਸੀਆਂ 'ਚ ਬਹਿਣਾ ਗਿੱਝ ਗਏ, ਮਹਿੰਗੀਆਂ ਤੇ ਮਹਿੰਗੀਆਂ ਅਸੀਂ ਗੱਡੀਆਂ ਲੈ ਲਈਆਂ ਸੰਪਰਦਾਵਾਂ ਨੇ, ਸਾਰੇ ਸਮਾਜ ਨੇ, ਪਰ ਅਸੀਂ ਜਿਹੜੀ ਜ਼ਮੀਰ ਮਾਰ ਕੇ ਬਹਿ ਗਏ। ਜੇ ਅੱਜ ਆਪਣੇ ਆਪਾਂ ਸਮਾਜ ਨੂੰ ਜਗਾਉਣਾ ਹੈ, ਪੰਥ ਨੂੰ ਚੜ੍ਹਦੀ ਕਲਾ 'ਚ ਕਰਨਾ ਹੈ, ਤੇ ਇਸ ਮੋਰਚੇ ਦਾ ਤਕੜੇ ਹੋ ਕੇ ਸਾਥ ਦਈਏ। ਪੱਚੀ ਜਨਵਰੀ ਨੂੰ ਸਾਰੇ ਵਹੀਰਾ ਘੱਤ ਕੇ ਇੱਥੇ ਪਹੁੰਚੀਏ ਤਾਂ ਕਿ ਬੰਦੀ ਸਿੰਘਾਂ ਦਾ ਮਸਲਾ ਹੱਲ ਹੋਵੇ, ਸਾਡੀਆਂ ਬੇਅਦਬੀਆਂ ਦਾ ਇਨਸਾਫ ਮਿਲੇ, ਤੇ ਸਾਰੇ ਤਕੜੇ ਹੋ ਕੇ ਇਸ ਮੋਰਚੇ 'ਚ ਆਪਾਂ ਪਹੁੰਚੀਏ ਪੱਚੀ ਜਨਵਰੀ ਨੂੰ, ਤਾਂ ਕਿ ਸਾਰੇ ਸਾਡੇ ਮਸਲੇ, ਪੰਥ ਦੇ ਮਸਲੇ, ਪਾਣੀਆਂ ਦਾ ਮਸਲਾ, ਨਸ਼ਿਆਂ ਦਾ ਮਸਲਾ, ਸਾਰੇ ਤਕੜੇ ਹੋ ਕੇ ਮੋਰਚੇ 'ਚ ਪੱਚੀ ਜਨਵਰੀ ਨੂੰ ਸਾਰੇ ਪਹੁੰਚੋ। ਸਾਡੇ ਵੱਲੋਂ ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।